ਬਿੱਕਰ ਸਿੰਘ ਹਥੋਆ ਬੇਜ਼ਮੀਨੇ ਲੋਕਾਂ ਦੇ ਲਈ ਬਣੀ ਸੰਘਰਸ਼ ਕਮੇਟੀ ਦਾ ਵਿੱਤ ਸਕੱਤਰ ਹੈ। ਬੇਜ਼ਮੀਨੇ ਕਿਰਤੀਆਂ ਦੀਆਂ ਜ਼ਮੀਨਾਂ ਦੇ ਹੱਕਾਂ ਦੇ ਲਈ ਸੰਘਰਸ਼ ਕਰਨ ਵਾਲੀ ਕਮੇਟੀ ਦੀ ਕਮੇਟੀ ਦੀ ਅਗਵਾਈ ਕਰਦਾ ਹੈ, ਆਗੂ ਹੈ। ਸੰਗਰੂਰ ਪੁਲਿਸ ਵੱਲੋਂ ਬਿੱਕਰ ਸਿੰਘ ਹਥੋਆ ਨੂੰ ਇਸੇ ਕਾਰਨ ਗ੍ਰਿਫਤਾਰ ਕੀਤਾ ਗਿਆ ਕਿ ਉਹ ਦਲਿਤ ਭਾਈਚਾਰੇ ਲਈ, ਐਸਸੀ ਬੀਸੀ ਭਾਈਚਾਰੇ ਲਈ, ਬੇਜ਼ਮੀਨੇ ਲੋਕਾਂ ਲਈ ਬਣਦੇ ਉਹਦੇ ਸੰਵਿਧਾਨਕ ਹੱਕ ਦੀ ਲੜਾਈ ਲੜਦਾ ਹੈ। ਉਹ ਕੋਈ ਕਾਤਲ ਨਹੀਂ ਹੈ ਕਿ ਉਸ ਨੂੰ ਉਹਦੇ ਪਿਓ ਦੇ ਦਾਹ ਸੰਸਕਾਰ ਤੇ ਵੀ ਹੱਥਕੜੀ ਲਾ ਕੇ ਲਿਆਂਦਾ ਜਾਵੇ, ਉਸ ਨੂੰ ਉਸ ਦੇ ਪਿਓ ਦੇ ਭੋਗ ਤੇ ਵੀ ਹੱਥਕੜੀ ਲਾ ਕੇ ਲਿਆਂਦਾ ਜਾਵੇ। ਹਾਂ, ਜੇ ਸ਼ਾਇਦ ਉਸ ਨੂੰ ਬਲਾਤਕਾਰ ਦੇ ਮਾਮਲੇ ਸਜ਼ਾ ਹੋਈ ਹੁੰਦੀ, ਜੇ ਉਸ ਨੂੰ ਕਤਲ ਦੇ ਮਾਮਲੇ ਸਜ਼ਾ ਹੁੰਦੀ, ਸ਼ਾਇਦ ਪੈਰੋਲ ਮਿਲ ਗਈ ਹੁੰਦੀ। ਤੁਸੀਂ ਕਹੋਗੇ ਜੀ ਆਹ ਕੀ? ਬਿਲਕੁਲ ਜਨਾਬ, ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ Ram Rahim ਨੂੰ ਬਲਾਤਕਾਰ ਦੇ ਮਾਮਲੇ 'ਚ ਵੀ ਸਜ਼ਾ ਤੇ ਕਤਲ ਦੇ ਮਾਮਲੇ 'ਚ ਵੀ ਸਜ਼ਾ। ਅਦਾਲਤ ਨੇ ਦੋਸ਼ੀ ਠਹਿਰਾਇਆ, ਅਦਾਲਤ ਨੇ ਸਜ਼ਾ ਦਿੱਤੀ ਹੈ, ਪਰ ਉਸ ਦੀ ਪੈਰੋਲ ਬਾਰ-ਬਾਰ ਮਨਜ਼ੂਰ ਹੁੰਦੀ ਹੈ। ਤੇ ਇੱਥੇ ਇੱਕ ਸਮਾਜਿਕ ਕਾਰਕੁਨ ਹੈ, ਇੱਕ ਸੰਘਰਸ਼ੀ ਕਮੇਟੀ ਦਾ ਯੋਧਾ ਹੈ, ਉਹ ਲੋਕਾਂ ਲਈ ਲੜਦਾ, ਲੋਕਾਂ ਦੇ ਹੱਕ ਹਕੂਕ ਲਈ ਲੜਦਾ, ਤੇ ਉਸ ਨੂੰ ਆਪਣੇ ਪਿਓ ਦੀ ਅਰਥੀ ਨੂੰ ਮੋਢਾ ਵੀ ਹੱਥਕੜੀ ਲਾ ਕੇ।